ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸੁੱਖੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇੱਧਰ ਸਾਡਾ ਜਵਾਨ ਬੈਠੇ ਹੋਏ ਨੇ। ਤੇ ਆਪਾਂ ਹੁਣ ਬੀਜਣ ਲੱਗੇ 131 ਤੇ ਆਹ ਦਵਾਈ ਲਾਉਣੀ ਜ਼ਰੂਰੀ ਏ, ਕਿਉਂਕਿ ਇਹ ਦਵਾਈ ਭਾਵੇਂ ਲੱਗੀ ਵੀ ਆਉਂਦੀ ਬੀਜ ਨੂੰ ਤਾਂ ਵੀ ਲਾਉਣੀ ਜ਼ਰੂਰੀ ਏ ਝੋਨੇ ਨੂੰ। ਤੇ ਅੱਜ ਆਪਾਂ ਵੀ ਬੀਜਦੇ ਲੱਗੇ ਆ ਪਨੀਰੀ ਮਾਲਕ ਦਾ ਨਾਮ ਲੈ ਕੇ, ਕਿਉਂਕਿ ਇਹ 20 ਤਰੀਕ ਤੋਂ 25 ਦੇ ਵਿੱਚ ਵਿੱਚ 131 ਬੀਜੀ ਜਾਏ ਤੇ ਰਿਜ਼ਲਟ ਵਧੀਆ ਰਹਿੰਦਾ ਵਾ।
ਓਕੇ।
ਉੱਤੇ ਪਾਵਾਂਗੇ ਸਵਾਹ।
ਹਾਂਜੀ।
ਤੇ ਕਾਲੇ ਰੰਗ ਦੀ ਸੁੱਖਾ ਗਿਆ ਆ, ਰੁਕ ਜਾ।
ਕਾਲੇ ਰੰਗ ਦੀ।
ਲਓ ਮਿੱਤਰੋ, ਪਹਿਲਾਂ ਡਾਈ ਦਾ ਛੱਟਾ ਦੇ ਕੇ, ਫਿਰ ਬੀਜ ਦਾ ਛੱਟਾ ਦੇ ਕੇ, ਫਿਰ ਉੱਤੇ ਸਵਾਹ ਪਾਤੀ। ਕਰਤਾ ਕੰਮ ਰੈਡੀ। ਦੋ ਵੈਰਾਈਟੀਆਂ ਬੀਜਤੀਆਂ ਵਾਂ। ਬਾਕੀ ਹੁਣ ਚੱਲੀ ਜਾਣ ਡਿਆ ਕੰਮ। 131 ਦੀ ਬੀਜਤੀ ਹੈ, 26 ਦੀ ਉਧਰ ਬੀਜਾਂਗੇ। ਇਹ ਆਪਾਂ ਬੀਜਤੀ ਹੈ 12 14 ਕਿੱਲਿਆਂ ਦੀ ਬੀਜਤੀ। ਬਾਕੀ ਹੁਣ ਬੀਜਾਂਗੇ ਫਿਰ ਇੱਥੇ ਬੀਜਾਂਗੇ ਕੁਛ, ਇੱਥੇ ਥਾਂ ਬਣਾ ਲਾਂਗੇ ਥੋੜਾ ਜਿਹਾ, ਇੱਧਰ ਬੀਜ ਦਾਂਗੇ ਕੋਈ 14 15 ਕਿੱਲਿਆਂ ਦੀ। ਮੱਕੀ ਤੇ ਤਿਆਰ ਹੋ ਗਈ ਏ ਦੇਖੋ, ਪਰ ਸੁੰਡੀ ਨਹੀਂ ਜਾਨ ਛੱਡਣ ਡਈ। ਗੱਲ ਕਰਨਾ ਉਹਦੇ ਨਾਲ। ਤੇ ਸੁੰਡੀ ਬਹੁਤ ਵਿੱਚੋਂ ਉੱਤੋਂ ਤੋਂ ਆ ਵੇਖੋ, ਇਹ ਸੁੰਡੀ ਬਹੁਤ ਖਰਾਬ ਕਰਨ ਡਈ। ਸੁੰਡੀ ਨੇ ਤੇ ਪੂਰਾ ਉੱਤੋਂ ਖਾਈ ਜਾਂਦੀ ਏ। ਆਹ ਦੇਖੋ, ਛੱਲੀ ਦਾ ਕੀ ਹਾਲ ਬਣਾਈ ਜਾਂਦੀ। ਗੱਲ ਪਹਿਲਾਂ ਮੈਂ ਕਰ ਲੈਂਦਾ ਯਾਰ, ਫੋਨ ਹੀ ਨਹੀਂ ਚੱਕਿਆ। ਇਹਦਾ ਯਾਰ ਹੱਲ ਲੱਭੀਏ ਕੋਈ। ਵਾਹ ਮਿੱਤਰ, ਇੱਧਰ ਵੇਖੋ, ਬੰਦੇ ਸਾਡੇ ਪਏ ਲੰਮੇ ਖਾਦ ਦੇ ਬੋਰੇ ਇੱਧਰ।
ਭਾਜੀ, ਆਹ ਲੈਣ ਦੀਆਂ ਕੱਟ ਦੇ ਸਾਰੀਆਂ।
ਕਿਹੜੀਆਂ ਲੈਣਾਂ ਜਾਂ ਕੱਟਣੀਆਂ?
ਆ ਜੋ ਵੀ ਲਟਰ ਪਟਰ ਆਉਂਦੇ ਨਾ, ਇੱਥੋਂ ਉੱਤੋਂ ਲਾ ਕੇ ਠਾਹ ਨੂੰ। ਐਵੇਂ ਭਰਿਆ ਹੀ ਹੋਇਆ, ਦਵਿੰਦਰ ਦਾ ਆਇਆ ਜੁਗਾੜਮੈਂਟ ਕੋਈ ਇਦਾਂ ਦਾ।
ਇਹ ਕਰਦਾ ਮੈਂ ਬਾਅਦ ਚ ਇਹਦਾ। ਬਾਕੀ ਐ ਅੱਗ ਵਰਦੀ ਪੂਰੀ ਅੱਗ ਇਸ ਟਾਈਮ 12-1 ਦੇ ਟਾਈਮ। ਆਪਾਂ ਕਰਦੇ ਪਏ ਆ ਗੰਨੇ ਦੀਆਂ ਵੱਟਾਂ ਬੰਨੇ ਸਾਫ਼ ਤੇ ਪਾਵਾਂਗੇ ਖਾਦ ਇਹਨੂੰ। ਮੇਰੀ ਅੱਗ ਹੀ ਆ ਇਸ ਟਾਈਮ।
ਲਓ ਜੀ, ਗੰਨੇ ਨੂੰ ਖਾਦ ਪੈਣੀ ਚਾਲੂ ਹੋ ਗਈ। ਸੁੱਟੀ ਆ, ਸੁੱਟੀ, ਇਹ ਪੂਰੀ ਤਾਂ ਹੀ ਆਉਣੀ ਆ। ਹੁਣ ਲਾਵਾਂਗੇ ਮਗਰੋਂ ਪਾਣੀ, ਫਿਰ ਮਾਰਾਂਗੇ ਰੂਟਾਵੇਟਰ।
ਮੇਰੇ ਕੋਲ ਤਾਂ ਆਈਫੋਨ।
ਲਓ ਜੀ, ਸਾਡਾ ਸ਼ਿਕਾਰੀ ਨਹਾਉਣ ਡਿਆ ਵਾ। ਕਰੋ ਨਾ ਚੈੱਕ ਯਾਰ।
ਏਦਾਂ ਹੀ ਹੁੰਦਾ ਕਿ ਇੱਥੇ ਰਹਿੰਦਾ ਜ਼ਿਆਦਾਤਰ। ਸਾਲਾ ਸਵੀਮਿੰਗ ਪੂਲ, ਇਹ ਸਾਲਾ ਸਵੀਮਿੰਗ ਪੂਲ ਚ ਵੜਿਆ।
ਇੰਨੀ ਮਿਹਨਤ ਕਰਨ ਡਿਆ ਵਾ, ਵੇਖੋ ਹੁਣ ਝੋਲੀ ਸੁੱਟਣ ਲੱਗ ਪਿਆ ਥੱਲੇ, ਝੋਲੀ ਮੂੰਹ ਤੇ ਲੈ। ਇੰਨੀ ਜ਼ਿਆਦੀ ਮਿਹਨਤ ਨਾਲ ਘਾਹ ਚੁੱਕਿਆ। ਇੰਨੀ ਮਿਹਨਤ ਕਰਦੇ ਹੁੰਦੇ ਤੇ ਸਾਡੇ ਉਹਨੂੰ ਟਰਾਲੇ ਨਾ ਚੱਲਦੇ ਹੁੰਦੇ। ਚੱਲ ਕਰਤਾ ਬੰਦ, ਮੈਂ ਫਿਰ ਵੀ ਕਹਿੰਦਾ ਭਰਾ ਵਾ। ਆਹ ਵੇਖੋ, ਬੱਚੇ ਨੇ ਕੱਢ ਲਏ ਤੇ ਬੱਚੇ ਆਵੇਂ ਤੇ ਫੜ ਨਹੀਂ ਸਕਦੇ ਇਹਦੇ। ਉਹਨਾਂ ਨੂੰ ਕੱਢ ਕੇ ਦਿੰਦੀ ਨਹੀਂ, ਕੀੜੇ ਮਕੌੜੇ ਕੱਢ ਕੇ ਦਿੰਦੀ ਇਹਨਾਂ ਨੂੰ, ਫੋੜ ਫੋੜ ਦਿੰਦੀ ਵੀ ਖਾਓ।
ਬੱਚੇ ਵੀ ਸਿੱਖਦੇ ਪਏ ਆ।
ਬੱਚੇ ਵੀ ਅੱਗੋਂ ਸਿੱਖਦੇ ਆ। ਮਾਂ ਤੇ ਫਿਰ ਮਾਂ ਹੀ ਹੈ ਨਾ। ਮਾਂ ਦੀ ਰੀਸ ਨਹੀਂ ਕੋਈ ਵੀ ਕਰ ਸਕਦਾ। ਆਪਣੇ ਬੱਚੇ ਪਾਲਣ ਨੂੰ ਵਿਚਾਰੀ ਹਰੇਕ ਤੰਗੀ ਝੱਲ ਲੇਗੀ, ਹਰੇਕ ਕੰਮ ਕਰ ਲੇਗੀ, ਹਰੇਕ ਮੁਸੀਬਤ ਵੀ ਝੱਲ ਲੇਗੀ। ਜੇ ਕੋਈ ਇਹਦੇ ਲਾਗੇ ਜਾਨਵਰ ਆਉਂਦਾ ਤੇ ਇਹ ਤੇ ਕਢਾ ਦਿੰਦੀ ਧੂੜ ਉਹਦੀ। ਉਧਰ ਟਟੀਰੀ ਇਹਦੇ, ਤੁਹਾਨੂੰ ਇਹ ਮੁਰਗੀ ਦੇ ਬੱਚੇ ਵਿਖਾਏ ਤੇ ਉਧਰ ਤੁਹਾਨੂੰ ਟਟੀਰੀ ਦੇ ਵਿਖਾਉਂਦੇ ਆ। ਉਹ ਵੀ ਮਾਂ ਤੇ ਮਾਂ ਹੀ ਹੈ। ਉਹ ਵੇਖੋ, ਪਰ ਉਹ ਪੈ ਜਾਂਦੀ ਹੈ। ਉਹ ਵੇਖੋ, ਰੌਲਾ ਪਾਉਣ ਲੱਗ ਪਈ। ਉਹਦੇ ਬੱਚੇ ਉਹ ਦੇਖੋ, ਲਾਗੇ ਲਾਗੇ ਭੱਜਦੇ, ਪੂਰੇ ਭੱਜਦੇ ਬੜੇ ਆ। ਤਿੰਨ ਨੇ ਇਹਦੇ ਬੱਚੇ, ਇਹਦੇ ਵੀ ਤਿੰਨ, ਉਹਦੇ ਵੀ ਤਿੰਨ। ਇਹ ਉਹ ਦੇਖੋ, ਉਹ ਦਿਸ ਪਏ ਹੋਣੇ ਤੁਹਾਨੂੰ। ਇਹ ਆਹ ਇੱਕ ਆ ਜਾਣ ਡਿਆ।
ਇੱਕ ਆ ਜਾਣ ਡਿਆ, ਇੱਕ
ਇੱਕ ਇੱਥੇ ਆ ਵਾ, ਇੱਕ ਉਹ ਘਾਹ ਜਿਹੇ ਦੇ ਕੋਲ ਆ। ਮਾਂ ਤੇ ਮਾਂ ਹੀ ਆ ਫਿਰ। ਲਓ ਜੀ, ਹੁਣ ਆਪਾਂ ਲਾਈਏ ਪਾਣੀ, ਪਾਣੀ ਲਾ ਕੇ ਤੇ ਫਿਰ ਚੋਭਦੇ ਆਂ ਬੀਜ। ਤੇ ਜੀਂਦੇ ਵੱਸਦੇ ਰਹੋ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤਾਂ ਖੇਤੀਬਾੜੀ ਚੈਨਲ ਤੇ ਤੁਹਾਨੂੰ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ। ਜੀਂਦੇ ਵੱਸਦੇ ਰਹੋ, ਰੱਬ ਰਾਖਾ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ ਤੇ ਰਿਸਪੈਕਟ ਕਰੋ ਉਹਨਾਂ ਦੀ, ਤੁਹਾਨੂੰ ਸਭ ਕੁਝ ਮਿਲੇਗਾ। ਬਾਕੀ ਇਹ ਚਲੋ ਠੀਕ ਹੈ ਜੀ।